ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਜੋ ਟੈਰਿਫ ਲਾਏ ਸੀ ਕੈਨੇਡਾ ਤੇ ਮੈਕਸੀਕੋ ਦੇ ਉੱਤੇ 25% ਦੇ ਕਰੀਬ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈਗਾ ਇਸ ਹਫ਼ਤੇ ਤੋਂ। ਸੋ ਇਹ 2 ਅਪ੍ਰੈਲ ਤੱਕ ਸਸਪੈਂਡਡ ਰਹੂਗਾ। ਟਰੰਪ ਉਹਨਾਂ ਨੇ 25% ਦੀ ਜਿਹੜੀ ਲੈਵੀ ਆ ਉਹ ਇੰਪੋਰਟਸ ਦੇ ਉੱਤੇ ਦੋਨਾਂ ਮੁਲਕਾਂ ਦੇ ਉੱਤੇ ਲਾਈ ਸੀ ਤੇ ਇਹਦੇ ਨਾਲ ਸਟਾਕ ਮਾਰਕੀਟ ਬਹੁਤ ਜ਼ਿਆਦਾ ਡਾਊਨ ਚਲੇ ਗਈ ਸੀ। ਸੋ ਕੈਨੇਡਾ ਕਹਿੰਦੇ ਪਈ ਅਸੀਂ ਵੀ ਡਿਲੇ ਕਰਨ ਜਾ ਰਹੇ ਹਾਂ ਜੋ ਉਹਨਾਂ ਨੇ ਰੀਟੈਲੀਏਟਰੀ ਟੈਰਿਫ ਲਾਣਾ ਸੀਗਾ 125 ਬਿਲੀਅਨ ਡਾਲਰ ਜਿਹੜੀਆਂ ਯੂਐਸ ਦੀਆਂ ਪ੍ਰੋਡਕਟਸ ਦੇ ਉੱਤੇ 2000 ਜਿਹੜੀ 2025 ਦੀ ਅਪ੍ਰੈਲ 2 ਤੱਕ। ਇਹ ਉੱਥੇ ਦੇ ਫਾਈਨੈਂਸ ਮਿਨਿਸਟਰ ਡੋਮਿਨਿਕ ਲੀ ਬਲੈਂਕ ਉਹਨਾਂ ਨੇ ਐਕਸ ਦੇ ਉੱਤੇ ਦੱਸਿਆ ਹੈਗਾ। ਸੋ ਇਹ ਹੁਣ ਕਲੀਅਰ ਹੋ ਗਿਆ। ਸਵੇਰੇ ਸੀਗਾ ਸਿਰਫ ਵੀ ਮੈਕਸੀਕੋ ਦਾ ਤੇ ਹੁਣ ਕੈਨੇਡਾ ਦਾ ਵੀ ਜਿਹੜਾ ਆ ਉਹ ਕਲੀਅਰ ਹੋ ਗਿਆ।
ਹਰਜੋਤ ਸਿੰਘ ਜੀ, ਯੂ ਟਰਨ ਤੇ ਯੂ ਟਰਨ ਜਿਹੜੇ ਆ ਉਹ ਵੱਜ ਰਹੇ ਆ। ਕੀ ਅਜਿਹੇ ਮਾਮਲੇ ਦੇ ਵਿੱਚ ਹੁਣ ਸਵਾਲ ਜਿਹੜਾ ਡਿਫਰੈਂਟ ਇਹ ਆ ਜਾਂਦੇ ਵੀ ਕਿ ਟਰੰਪ ਹੁਣਾਂ ਦੀ ਗੱਲ ਦਾ ਮਤਲਬ ਕੀ ਜਿਹੜਾ ਇਹਨਾਂ ਚੀਜ਼ਾਂ 'ਚ ਜਿਹੜਾ ਉਹ ਰਹਿ ਜਾਂਦਾ ਆ। ਸੋ ਇਹ ਦੋ ਵਾਰੀ ਇਦਾਂ ਹੁਣ ਹੋ ਚੁੱਕਾ, ਟਰੰਪ ਹੁਣਾਂ ਨੇ ਬਿਆਨ ਦੇ ਕੇ ਟੈਰਿਫ ਲਾ ਕੇ ਮੁੜ ਜਿਹੜਾ ਉਹਨਾਂ ਨੂੰ ਵਾਪਸ ਜਿਹੜਾ ਉਹ ਲੈ ਲਿਆ ਆ। ਕੀ ਇਹ ਕਮਜ਼ੋਰ ਨੇ ਜਾਂ ਅੰਦਰ ਖਾਤੇ ਇਹਨਾਂ ਨੇ ਬਾਂਹ ਮਰੋੜ ਕੇ ਉਹਨਾਂ ਤੋਂ ਕੁਝ ਚੀਜ਼ਾਂ ਜਿਹੜੀਆਂ ਉਹ ਮਨਵਾ ਲਈਆਂ ਨੇ? ਇਹਦੀ ਜਿਹੜੀ ਗੱਲ ਆ ਹੁਣ ਹੌਲੀ ਹੌਲੀ ਬਾਅਦ ਦੇ ਵਿੱਚ ਬਾਹਰ ਆਊਗੀ, ਪਰ ਓਵਰਆਲ ਲੋਕ ਹਾਲ ਦੀ ਘੜੀ ਖਿੱਲੀ ਉਡਾ ਜਿਹੜੇ ਉਹ ਰਹੇ ਨੇ ਵੀ ਟਰੰਪ ਹੁਣੀ ਕਹਿ ਕੇ ਦੁਬਾਰਾ ਜਿਹੜਾ ਆ ਉਹ ਢਿੱਲ ਜਿਹੜੇ ਉਹ ਦੇ ਜਾਂਦੇ ਆ। ਉਧਰ ਓਨਟਾਰੀਓ ਨੇ ਹਰਜੋਤ ਸਿੰਘ ਜੀ ਫੈਸਲਾ ਲੈ ਲਿਆ ਤਗੜਾ। ਜਿਹੜੀ ਬਿਜਲੀ ਆਉਂਦੀ ਆ ਯੂਐਸ ਦੀਆਂ ਸਟੇਟਸ ਦੇ ਵਿੱਚ, ਉਹ ਤਿੰਨ ਸਟੇਟਸ ਦੇ ਵਿੱਚ ਉਹਨਾਂ ਦੇ ਉੱਤੇ ਸੋਮਵਾਰ ਤੋਂ ਟੈਰਿਫ ਲਾ ਦੇਣਾ ਆ। ਸੋ ਉੱਥੇ ਜਿਹੜੇ ਅਮਰੀਕਾ ਦੇ ਵਿੱਚ ਵਸਦੇ ਜਿਹੜੇ ਲੋਕ ਨੇ, ਮਿਸ਼ੀਗਨ, ਨਿਊਯਾਰਕ ਤੇ ਮਿਨੇਸੋਟਾ 'ਚ ਓਨਟਾਰੀਓ ਤੋਂ ਜਿਹੜੀ ਬਿਜਲੀ ਆ ਰਹੀ ਆ ਉਹਨਾਂ ਦੇ ਉੱਤੇ 25% ਟੈਰਿਫ ਹੁਣ ਲੱਗਣ ਜਾ ਰਿਹਾ ਆ। ਸੋ ਟਰੰਪ ਹੁਣਾਂ ਦੀ ਇਸ ਟ੍ਰੇਡ ਵਾਰ ਦੇ ਵਿੱਚ ਇਹ ਸਾਰੇ ਹੀ ਲੋਕ ਜਿਨ੍ਹਾਂ ਨੇ ਜਿਹੜੇ ਉਹ ਸਪੋਰਟ ਕਰਦੇ ਆ ਟੈਰਿਫ ਨੂੰ, ਚਾਹੇ ਜਿਹੜੇ ਉਹ ਨਹੀਂ ਕਰਦੇ, ਉਹਨਾਂ ਸਾਰਿਆਂ ਨੂੰ ਜਿਹੜਾ ਇਸ ਦਾ ਹੁਣ ਖਾਮਿਆਜ਼ਾ ਜਿਹੜਾ ਉਹ ਭੁਗਤਣਾ ਜਿਹੜਾ ਉਹ ਪਊਗਾ। ਇਹ ਚੀਜ਼ ਜਿਹੜੀ ਇਸ ਟਾਈਮ ਦੇਖੀ ਜਿਹੜੀ ਜਾ ਰਹੀ ਹੈ। ਡਗ ਫੋਰਡ ਨੇ ਆਖਿਆ ਹੈ, ਕਹਿੰਦੇ ਵੀ ਆਪਣੇ 20 ਸਾਲ ਦੀ ਜ਼ਿੰਦਗੀ ਦੇ ਵਿੱਚ ਕਹਿੰਦਾ ਮੈਂ ਅਮਰੀਕਨਸ ਨੂੰ ਲਵ ਤਾਂ ਬਹੁਤ ਕਰਦਾ ਆ, ਪਰ ਆਪਣੇ 20 ਸਾਲ ਦੇ ਇਸ ਕਰੀਅਰ ਦੇ ਵਿੱਚ ਪਹਿਲੀ ਵਾਰ ਇਦਾਂ ਜਿਹੜਾ ਉਹ ਕਰ ਰਹੇ ਆ ਵੀ ਸਾਨੂੰ 25% ਟੈਰਿਫ ਬਿਜਲੀ ਦੇ ਉੱਤੇ ਜਿਹੜਾ ਉਹ ਲਾਉਣਾ ਪੈ ਰਿਹਾ ਆ, ਇਹ ਰਿਟੈਲੀਟੇਰੀਅਨ ਜਿਹੜੇ ਟੈਰਿਫਸ ਆ ਉਸ ਦੀ ਹਿਸਾਬ ਦੇ ਵਿੱਚ। ਸੋ ਮਾਰਕੀਟ ਦੇ ਉੱਤੇ, ਲੋਕਾਂ ਦੇ ਉੱਤੇ ਇਸ ਦਾ ਕਾਫੀ ਜਿਹੜਾ ਉਹ ਭੈੜਾ ਅਸਰ ਪੈ ਸਕਦਾ ਆ। ਸਿੱਧਾ ਹੀ ਹੁਣ ਜਿਹੜੇ 25% ਆ ਉਹਨਾਂ ਦੀ ਬਿਜਲੀ ਦੀ ਕੀਮਤ ਆ ਉੱਥੇ ਵੱਧ ਜਾਵੇਗੀ।